Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਇਸ ਵਕਤ ਅਸੀਂ Gurdaspur ਜ਼ਿਲ੍ਹੇ ਦੇ ਪਿੰਡ ਦਬੂੜੀ 'ਚ ਮੌਜੂਦ ਹਾਂ। ਇੱਥੇ ਹੀ ਨਵੋਦਿਆ ਸਕੂਲ 'ਚ ਚਾਰ ਸੌ ਤੋਂ ਸਾਢੇ ਚਾਰ ਸੌ ਬੱਚੇ ਫਸੇ ਹੋਏ ਸਨ। ਹੁਣ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਬੱਚੇ ਵੀ ਨੇ, ਮਾਪੇ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ ਜੀ, ਆਪਣੀ ਬੇਟੀ ਨੂੰ ਤੁਸੀਂ ਲੈ ਕੇ ਆਏ ਹੋ?
ਮੇਰੀ ਭਾਂਜੀ ਹੈ ਜੀ।
ਤੁਹਾਡੀ ਭਾਂਜੀ ਨੂੰ ਤੁਸੀਂ ਲੈ ਕੇ ਆਏ ਹੋ।
ਹਾਂਜੀ।
ਤੇ ਕਦੋਂ ਦੇ ਫਸੇ ਹੋਏ ਸੀ?
ਇਹ ਬੱਚੇ ਰਾਤ ਦੇ ਫਸੇ ਆ।
ਰਾਤ ਦੇ ਫਸੇ, ਤੇ ਕੱਢਿਆ ਕਿਉਂ ਨਹੀਂ ਸੀ? ਕਿਉਂਕਿ ਕੱਲ ਦਾ ਤਾਂ ਕਹਿ ਦਿੱਤਾ ਗਿਆ ਸੀ ਕਿ ਹੁਣ ਸਕੂਲ ਬੰਦ ਕਰ ਦਿੱਤੇ ਗਏ ਸੀ, ਇਹ ਕਹਿ ਦਿੱਤਾ ਗਿਆ ਸੀ ਹੁਣ ਸਕੂਲ ਨਹੀਂ ਚੱਲਣਗੇ। ਕੀ ਕਿਹਾ ਗਿਆ ਸਕੂਲ ਪ੍ਰਸ਼ਾਸਨ ਵੱਲੋਂ ਤੇ ਕਦੋਂ ਤੁਹਾਨੂੰ ਮੈਸੇਜ ਆਇਆ ਕਿ ਹੁਣ ਬੱਚਿਆਂ ਨੂੰ ਲੈ ਜਾਓ?
ਮੈਂ ਤੇ ਇੱਥੇ ਤੱਕ ਕਿ ਆਊਟ ਪਾਸ ਆ, ਇਹ ਮੈਡਮ ਉੱਥੇ ਸਾਈਨ ਕਰਨ ਲਈ ਨਹੀਂ, ਮੈਂ ਪ੍ਰਿੰਸੀਪਲ ਨਾਲ ਗੱਲ ਕੀਤੀ, ਉਹ ਕਹਿੰਦਾ ਸਾਈਨ ਤੋਂ ਬਿਨਾਂ ਬੱਚੇ ਨਹੀਂ ਜਾਣ ਦੇਣੇ। ਮੈਂ ਜ਼ਬਰਦਸਤੀ ਲੈ ਗਿਆ ਬੱਚੇ ਟਰਾਲੀ ਵਿੱਚ ਬਹਾਲ ਕੇ, ਅੱਠ ਵਜੇ ਦਾ ਪਾਣੀ ਚੱਲ ਕੇ ਗਏ ਆਪਾਂ।
ਤੁਸੀਂ ਆਪ ਚੱਲ ਕੇ ਬੱਚੇ ਨੂੰ
ਚੱਲ ਕੇ ਗਏ ਬੱਚਿਆਂ ਦੇ ਕੋਲ। ਫਿਰ ਅੱਗੇ ਇੱਕ ਪਿੰਡ ਆ, ਨਾਂ ਨਹੀਂ ਯਾਦ, ਉਹਨਾਂ ਨੇ ਦਬੂਰੀ ਦਬੂਰੀ ਉਹਨਾਂ ਨੇ ਸਾਨੂੰ ਟਰੈਕਟਰ ਦੀ ਤੇ ਟਰਾਲੀ ਦੀ ਸਹਾਇਤਾ ਦਿੱਤੀ। ਫਿਰ ਅਸੀਂ ਉਹਦੇ ਵਿੱਚ ਬੈਠ ਕੇ ਸਕੂਲ ਤੱਕ ਗਏ ਆ। ਅਸੀਂ ਤਿੰਨ ਕਿਲੋਮੀਟਰ ਪਾਣੀ ਚੱਲ ਕੇ ਗਏ ਆ। ਇੱਥੇ ਤੱਕ ਪਾਣੀ ਪੂਰੇ, ਅਸੀਂ ਇੱਥੇ ਤੱਕ ਪਾਣੀ, ਮੋਬਾਈਲ ਸਭ ਕੁਝ ਗਿੱਲਾ ਸਾਡਾ।
ਤੇ ਤੁਹਾਨੂੰ ਮੈਸੇਜ ਕਦੋਂ ਆਇਆ ਸੀ ਸਕੂਲ ਵੱਲੋਂ ਕਿ ਬੱਚਿਆਂ ਨੂੰ?
ਸੁਬਾਹ ਆਇਆ ਮੈਸੇਜ ਜਦੋਂ ਪਾਣੀ ਚਾਰ ਪੰਜ ਫੁੱਟ ਭਰ ਗਿਆ ਇਹਨਾਂ ਦੇ, ਸੁਬਾਹ ਮੈਸੇਜ ਆਇਆ।
ਤੇ ਕੋਈ ਪ੍ਰਸ਼ਾਸਨ ਵਾਲਾ ਉੱਥੇ ਕੋਈ ਨਹੀਂ ਸੀ ਜਦੋਂ ਤੁਸੀਂ ਉੱਥੇ ਪਹੁੰਚੇ?
ਕੋਈ ਨਹੀਂ।
ਹੁਣ ਤਾਂ ਕਹਿ ਰਹੇ ਕਿ ਪ੍ਰਸ਼ਾਸਨ ਹੈ।
ਕੋਈ ਨਹੀਂ। ਹੁਣ ਨਹੀਂ, ਉਦੋਂ ਨਹੀਂ ਕੋਈ ਵੀ। ਇਹ ਭਾਈ ਹੁਣੀ ਅਸੀਂ ਇਕੱਠੇ ਸੀ ਸਵੇਰ ਦੇ।
ਤੁਸੀਂ ਸਵੇਰ ਦੇ ਲੱਗੇ ਸੀ?
ਅਸੀਂ ਮੈਡਮ ਸਵੇਰ ਦੇ ਅੱਠ ਵਜੇ ਦੇ ਗਏ ਆ ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ ਉੱਥੇ। ਸਗੋਂ ਪ੍ਰਿੰਸੀਪਲ ਬਸ ਕਹਿ ਰਹੇ ਆ ਵੀ ਬਸ ਐਨਡੀਆਰਐਫ ਟੀਮਾਂ ਆ ਰਹੀਆਂ, ਪਰ ਹੁਣ ਦੋ ਬੋਟਾਂ ਗਈਆਂ ਸਿਰਫ ਉੱਥੇ।
ਹੁਣ ਦੋ ਟੀਮਾਂ ਗਈਆਂ ਸਵੇਰ।
ਹੁਣ ਦੋ ਟੀਮਾਂ ਗਈਆਂ, ਦੋ ਬੋਟਾਂ ਗਈਆਂ ਹੁਣ, ਠੀਕ ਹੈ।
ਹਾਂ,
ਉੱਥੇ ਵੈਸੇ ਦੋ ਬੋਟਾਂ ਗਈਆਂ, ਪਰ ਉਹਨਾਂ ਦੇ ਬੱਚੇ ਕਿਤਨੇ, ਬੱਚੇ ਸਾਰੇ ਉੱਪਰ ਡੱਕੇ ਪਏ ਆ।
ਹੁਣ ਕਿੰਨੇ ਬੱਚੇ ਨੇ ਅੰਦਰ?
ਬੱਚੇ ਕਮ ਸੇ ਕਮ ਸਾਰੇ ਬੱਚੇ ਉੱਥੇ ਆ, ਹਜ਼ਾਰ ਬੱਚਾ ਕਮ ਸੇ ਕਮ ਉੱਥੇ ਹੀ ਆ।
ਤਾਂ ਕਾਫੀ ਬੱਚੇ ਉੱਥੇ ਨੇ। ਇਹ ਟਰੈਕਟਰ ਟਰਾਲੀ ਵੀ ਉਧਰਲੇ ਪਾਸੇ ਹੀ ਜਾ ਰਹੀ ਹੈ। ਬੱਚਿਆਂ ਨੂੰ ਲੈਣ ਜਾ ਰਹੇ ਹੋ ਤੁਸੀਂ ਵੀ? ਤੁਹਾਡੇ ਆਪਣੇ ਬੱਚੇ ਨੇ ਕਿ ਤੁਹਾਨੂੰ ਪਤਾ ਲੱਗਾ ਕਿ ਇੱਧਰ ਬੱਚੇ ਫਸੇ?
ਪਤਾ ਲੱਗਾ ਜੀ ਸਾਨੂੰ।
ਬਿਲਕੁਲ, ਇੱਥੇ ਬੱਚੇ ਵੀ ਨੇ, ਮੈਨੂੰ ਲੱਗਦਾ ਉਹਨਾਂ ਨਾਲ ਗੱਲਬਾਤ ਅਸੀਂ ਕਰਦੇ ਹਾਂ। ਤੁਸੀਂ ਬੇਟਾ ਅੰਦਰੋਂ ਇੰਨੇ ਇੰਨੇ ਤੁਸੀਂ ਭਿੱਜੇ ਹੋਏ ਹੋ ਪਾਣੀ ਚੋਂ, ਇੰਨਾ ਪਾਣੀ ਸੀ ਸਕੂਲ ਦੇ ਅੰਦਰ?
ਜੀ ਹਾਂ, ਅ, ਬਾਹਰ ਪਿੰਡ ਦੇ ਵਿੱਚ ਵੀ ਜਦੋਂ ਆਪਾਂ ਤੁਰ ਕੇ ਆਏ ਹਾਂ, ਚੱਲ ਕੇ ਆਏ ਹਾਂ, ਤੇ ਉਸ ਜਗ੍ਹਾ ਤੇ ਵੀ ਪਾਣੀ ਹੈਗਾ ਸੀ। ਤੇ ਮਤਲਬ ਸਕੂਲ ਦੇ ਵਿੱਚ ਚਲੋ ਕਿਉਂਕਿ ਥੋੜ੍ਹਾ ਡਾਊਨ ਏਰੀਆ, ਉੱਚਾ ਥੋੜ੍ਹਾ ਏਰੀਆ ਸੀ, ਉੱਥੇ ਥੋੜ੍ਹਾ ਹੈ ਨਹੀਂ ਸੀ ਇੰਨਾ, ਬਟ ਉੱਥੇ ਵੀ ਠੀਕ ਕਾਫੀ ਇੰਨਾ ਇੰਨਾ ਪਾਣੀ ਤਾਂ ਉੱਥੇ ਵੀ ਤੱਕ ਵੀ ਸੀ, ਯਾਨੀ ਕਿ ਸਾਡੀ ਹਿਪਸ ਤੱਕ ਤੇ ਉੱਥੇ ਵੀ ਪਾਣੀ ਆਉਣ ਦਿਆ ਸੀ।
ਮੈਂ ਦੇਖ ਪਾ ਰਹੀ ਤੁਹਾਡੀ ਟੀ-ਸ਼ਰਟ ਇੰਨੀ ਭਿੱਜੀ ਪਈ ਹੈ ਪੂਰੀ, ਇੱਥੋਂ ਇੰਨੀ ਇੱਧਰ ਤੇ ਤੁਹਾਡੇ ਦੋਨਾਂ ਦੇ ਸੱਪ ਬਹੁਤ ਆ ਗਏ ਹੋ।
ਜੀ ਹਾਂ, ਉੱਥੇ ਸਨੇਕਸ ਵਗੈਰਾ ਬਹੁਤ ਜ਼ਿਆਦਾ ਸੀ। ਹਾਂ, ਦੇ ਸਕੂਲ ਦੇ ਅੰਦਰ ਵੀ ਸੀ, ਹੋਸਟਲਸ ਦੇ ਅੰਦਰ ਸਨੇਕ ਸੀ, ਤੇ ਬਹੁਤ ਮੁਸ਼ਕਿਲ ਸੀ ਉੱਥੇ ਕੰਮ।
ਤੇ ਤੁਹਾਡੇ ਪੇਰੈਂਟਸ ਕਿੱਥੇ ਨੇ?
ਪੇਰੈਂਟਸ ਚਾਚੂ ਮੇਰੇ ਉੱਧਰ ਹੈ ਤੇ ਪਾਪਾ ਮੇਰੇ ਖੁਦ ਮੈਨੂੰ ਲੈਣ ਆਏ ਉੱਥੋਂ ਤੱਕ
ਤੇ ਪ੍ਰਸ਼ਾਸਨ ਦਾ ਉੱਥੇ, ਐਡਮਿਨਿਸਟ੍ਰੇਸ਼ਨ ਦਾ ਕੋਈ ਸੀ ਉੱਥੇ?
ਉਦੋਂ। ਬਟ ਉਹ ਅਸੀਂ ਸਵੇਰ ਦੇ ਮਤਲਬ ਉਹਨਾਂ ਨੇ ਕਿਹਾ ਸੀ ਕਿ ਟਵੈਲਵ ਓ ਕਲੋਕ ਤੱਕ ਐਨ ਡੀ ਆਰ ਐਫ ਵਗੈਰਾ ਵਾਲੇ ਆ ਜਾਣਗੇ, ਇਲੈਵਨ ਓ ਕਲੋਕ ਤੱਕ।
ਕਿੰਨੇ ਵਜੇ ਕਿੰਨੇ ਵਜੇ ਦੀ ਗੱਲ ਹੈ?
ਬਟ ਸਾਡੇ ਟੀਚਰਸ ਵਗੈਰਾ ਸਾਰੇ, ਐਚ ਐਮਸ ਵਗੈਰਾ ਸਾਡੇ ਨਾਲ ਸੀ ਸਾਰੇ, ਉਹਨਾਂ ਦੀ ਫੈਮਿਲੀਜ਼ ਵਗੈਰਾ ਸਾਰੇ ਨਾਲ ਸੀ, ਪੂਰਾ ਐਚ ਐਮਸ ਨੇ ਸਪੋਰਟ ਕੀਤਾ। ਬਟ ਉੱਥੇ ਪ੍ਰਸ਼ਾਸਨ ਉਸ ਟਾਈਮ 'ਤੇ ਜੇ ਮੈਂ ਕਹਾਂ ਤਾਂ ਉਸ ਟਾਈਮ 'ਤੇ ਕੁਛ ਹੈ ਨਹੀਂ, ਬਟ ਹਾਂ ਹੈਲਪ ਲਈ ਉਹਨਾਂ ਨੇ S D M S D M sir ਨੂੰ ਵੀ ਕਾਲ ਕੀਤੀ ਸੀ ਤੇ ਐਸ ਡੀ ਐਮ ਤੋਂ ਵੀ ਗਈ, ਅੱਗੇ ਹੋਰ ਵੀ ਕਾਲਸ ਵਗੈਰਾ ਲੱਗੀਆਂ। ਤੇ ਮੈਨੂੰ ਲੱਗਦਾ ਸੀ ਕਿਉਂਕਿ ਹੋਰ ਵੀ ਉੱਥੇ ਸਾਰਾ ਪਿੰਡ ਵਗੈਰਾ ਸਾਰਾ ਏਰੀਆ ਉੱਥੇ ਕਵਰ ਕਰਨਾ ਸੀ ਉਹਨਾਂ ਨੇ, ਐਨ ਡੀ ਆਰ ਐਫ ਨੇ, ਤੇ ਫਿਰ ਉਹਨਾਂ ਨੇ ਸਪੈਸ਼ਲੀ ਬੱਚਿਆਂ ਲਈ ਵੀ ਹੁਣ ਇਸ ਲਈ ਡਾਇਰੈਕਟ ਉਹ ਬੱਚਿਆਂ ਨੂੰ ਲੈਣ ਵੀ ਗਏ ਸੀ, ਬੋਟਸ ਗਈਆਂ ਵਾ। ਬਟ ਸਾਡਾ ਇਹ ਸੀ ਕਿ ਥੋੜ੍ਹਾ ਮੁਸ਼ਕਿਲ ਕੰਮ ਜ਼ਿਆਦਾ ਹੋ ਗਿਆ ਸੀ ਬਾਰਿਸ਼ ਕਰਕੇ। ਬਾਕੀ ਇਹ ਸੀ ਕਿ ਸਾਡੇ ਟੀਚਰਸ ਵਗੈਰਾ ਜਿਹੜੇ ਸਰਸ ਵਗੈਰਾ ਸੀ, ਉਹਨਾਂ ਨੇ ਸਾਡਾ ਸਪੋਰਟ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਕਿ ਬੇਟਾ ਡਰਨ ਦੀ ਕੋਈ ਗੱਲ ਨਹੀਂ ਹੈ, ਉਹ ਸਾਡੇ ਨਾਲ ਰਹੇ ਸੀ।
ਪਰ ਡਰ ਤਾਂ ਗਏ ਹੋਵੋਗੇ, ਤੁਸੀਂ ਕਹਿ ਰਹੇ ਸੱਪ ਸੀ, ਇੰਨਾ ਨਾ ਪਾਣੀ ਸੀ। ਤੁਸੀਂ ਤੁਹਾਡੇ ਤੋਂ ਹੋਰ ਛੋਟੇ ਬੱਚੇ ਵੀ ਹੋਣਗੇ ਜਿਨ੍ਹਾਂ ਦੀ ਏਜ ਘੱਟ ਹੋਏਗੀ।
ਸਿਕਸਥ ਕਲਾਸ, ਸਿਕਸਥ ਕਲਾਸ ਅਸੀਂ ਤਾਂ ਚਲੋ ਟੈਂਥ ਵਗੈਰਾ ਜਾਂ ਨਾਈਨਥ ਵਗੈਰਾ ਦੇ ਬੱਚੇ ਹੈਗੇ ਆ, ਤੇ ਉੱਥੇ ਸਿਕਸਥ ਕਲਾਸ ਦੇ ਵੀ ਬੱਚੇ ਹੈਗੇ ਸੀ। ਬਟ ਪੈਨਿਕ ਦਾ ਮਾਹੌਲ ਤੇ ਹੋਏਗਾ, ਬਟ ਠੀਕ ਸੀ, ਥੋੜ੍ਹਾ ਪਾਣੀ ਤੋਂ ਬਚਾਅ ਕਰਨਾ ਪੈਣਾ ਸੀ।
ਪੈਨਿਕ ਦਾ ਮਾਹੌਲ ਤਾਂ ਹੋ ਜਾਂਦਾ।
ਬਾਕੀ ਟੀਚਰਸ ਵਗੈਰਾ ਤਾਂ ਸਾਡੀ ਸਪੋਰਟ ਕਰਦੇ ਪਏ ਸੀ, ਤੇ ਉਹ ਤਾਂ ਤੁਹਾਨੂੰ ਪਤਾ ਕਰਨੀ ਪੈਣੀ ਉਹਨਾਂ ਨੂੰ, ਕਿਉਂਕਿ ਗਵਰਨਮੈਂਟ ਟੀਚਰਸ ਵਗੈਰਾ ਉਹਨਾਂ ਨੂੰ ਵੀ ਆਪਣੀ ਜੋਬਸ ਵਗੈਰਾ 'ਤੇ ਵੀ ਗੱਲ ਆਉਂਦੀ ਹੈ, ਜੋਬ ਸਿਕਿਉਰਿਟੀ ਦੀ ਵੀ ਗੱਲ ਹੈ, ਤੇ ਉਹਨਾਂ ਨੇ ਸਾਡਾ ਬੱਚਿਆਂ ਦਾ ਵੀ ਧਿਆਨ ਰੱਖਣਾ, ਕਿਉਂਕਿ ਇੰਨੇ ਸਾਲ ਅਕਸਰ ਅਸੀਂ ਇੰਨੇ ਰਹੇ ਵੀ ਹੈਗੇ ਹਾਂ ਉੱਥੇ ਉਹਨਾਂ ਨਾਲ।
ਕਦੀ ਇਹੋ ਜਿਹੀ ਸਿਚੁਏਸ਼ਨ ਤੁਸੀਂ ਕਦੀ ਸਕੂਲ 'ਚ ਫੇਸ ਕੀਤੀ?
ਅਸੀਂ ਇਹੋ ਜਿਹੀ ਸਿਚੁਏਸ਼ਨ ਕਦੀ ਸਕੂਲ 'ਚ ਫੇਸ ਨਹੀਂ ਕੀਤੀ।
ਹੂੰ ਤੇ ਬਿਲਕੁਲ ਕਦੋਂ ਮੈਸੇਜ ਲਗਾਇਆ ਗਿਆ? ਕਿਉਂਕਿ ਪੰਜਾਬ ਦੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਹੈ ਤੇ ਤੁਹਾਨੂੰ ਵੀ ਛੁੱਟੀ ਸੀ ਅੱਜ, ਤੇ ਤੁਹਾਨੂੰ ਸਕੂਲ ਵੱਲੋਂ ਐਸਾ ਕੁਝ ਅਲਰਟ ਸੀ ਕਿ ਪਾਣੀ ਭਰ ਸਕਦਾ?
ਉਹ ਰਾਤ ਨੂੰ ਅਲਰਸ਼ਨ ਥੋੜ੍ਹੀ ਉਹਨਾਂ ਨੇ ਕੀ ਕੀਤਾ, ਜਿਹੜੇ ਥ- ਨੀਚੇ ਵਾਲੀ ਡਾਊਨਸ ਵਾਲੇ ਬੱਚੇ ਸੀ ਉਹਨਾਂ ਨੂੰ ਉੱਪਰ ਸ਼ਿਫਟ ਕਰਤੇ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇੱਕ ਜਾਂ ਡੇਢ ਵਜੇ ਤੱਕ ਪੁਲ ਖੋਲ੍ਹ ਦਿੱਤੇ ਜਾਣਗੇ। ਜੇ ਉਦੋਂ ਸਰ ਨੂੰ ਪਤਾ ਹੁੰਦਾ ਕਿ ਇਹ ਗੱਲ ਹੋਏਗੀ, ਉੱਥੇ ਪਾਣੀ ਆਏਗਾ, ਓਬਵੀਅਸਲੀ ਉਹਨਾਂ ਨੇ ਭੇਜਣਾ ਸੀ। ਬਟ ਉਹ ਹੁਣ ਸਾਨੂੰ ਅੱਗੇ ਇਹ ਨਹੀਂ ਪਤਾ ਉਹਨਾਂ ਨੇ ਭੇਜੇ ਕਿਉਂ ਨਹੀਂ ਭੇਜੇ, ਉਹਨਾਂ ਨੂੰ ਪਤਾ ਜਾਂ ਨਹੀਂ ਪਤਾ। ਬਟ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜੇ ਉਹਨਾਂ ਨੂੰ ਸ਼ਾਇਦ ਪਹਿਲੇ ਥੋੜ੍ਹੀ ਅਲਰਸ਼ਨ ਮਿਲ ਜਾਂਦੀ ਤੇ ਉਹ ਸ਼ਾਇਦ ਭੇਜ ਸਕਦੇ ਸੀ।
ਤਾਂ ਬਿਲਕੁਲ ਤੁਸੀਂ ਕੁਝ ਕਹਿਣਾ ਚਾਹੋਗੇ?
ਬਟ।
ਅੰਦਰ ਤੁਸੀਂ ਥੋੜੇ ਜਿਹੇ ਡਰੇ ਹੋਏ ਅਜੇ ਵੀ ਲੱਗ ਰਹੇ ਹੋ ਕਿ ਬੜੀ ਮੁਸ਼ਕਲ ਨਾਲ ਤੁਸੀਂ ਨਿਕਲੇ ਹੋ।
ਹਾਂਜੀ, ਨਿਕਲੇ ਤੇ ਮੁਸ਼ਕਿਲ ਨਾਲ ਆ। ਆਪਾਂ ਤੁਰ ਕੇ ਸਾਨੂੰ ਲੈਣ ਆਏ ਦੇ ਸੀ ਪੇਰੈਂਟਸ, ਤੇ ਆਪਾਂ ਉਧਰੋਂ ਤੁਰ ਕੇ ਫਿਰ ਆਏ। ਰਾਹ 'ਚ ਫਿਰ ਟਰੈਕਟਰ ਤੇ ਬਹਿ ਕੇ ਆਏ, ਤੇ ਪਰ ਸਾਡਾ ਟੀਚਰਾਂ ਨੇ ਬੜਾ ਸਾਥ ਦਿੱਤਾ। ਪਹਿਲਾਂ ਤੇ ਉਹ ਸਾਨੂੰ ਛੱਡਣ ਨਹੀਂ ਡਏ ਸੀ, ਉਹ ਕਹਿੰਦੇ ਬੋਟਸ ਆਊਗੀ, ਆਪਾਂ ਖੁਦ ਛੱਡ ਕੇ ਆਵਾਂਗੇ।
ਬੋਰਡਿੰਗ ਸਕੂਲ ਹੈ ਤੁਹਾਡਾ, ਤੇ ਤੁਸੀਂ ਇੱਥੋਂ ਦੇ Gurdaspur ਜ਼ਿਲ੍ਹੇ ਦੇ ਹੀ ਹੋ ਸਾਰੇ?
ਮੈਂ Gurdaspur ਜ਼ਿਲ੍ਹਾ ਕਾਦੀਆਂ ਦੇ ਆਪਾਂ ਦੋਨੋਂ ਦੋਨੋਂ ਕਾਦੀਆਂ ਦੇ।
ਹਾਂਜੀ, ਕਾਦੀਆਂ ਦੇ ਆ, ਕਾਦੀਆਂ ਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬੱਚਿਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਮਾਪੇ ਬੜੇ ਪਰੇਸ਼ਾਨ ਹੋ ਗਏ ਸੀ, ਕਹਿ ਰਹੇ ਸੀ ਕਿ ਆਪ ਅਸੀਂ ਕਿੰਨੇ ਫੁੱਟ ਪਾਣੀ ਚੋਂ ਗੁਜ਼ਰ ਕੇ ਜਾਂਦੇ ਆ, ਬੱਚਿਆਂ ਨੂੰ ਲੈ ਕੇ ਅਸੀਂ ਬੱਚਿਆਂ ਨੂੰ ਬੜੀ ਮੁਸ਼ਕਲ ਨਾਲ ਲੈ ਕੇ ਆਏ ਆ। ਤੇ ਲਗਾਤਾਰ ਜੋ ਹੈ ਉਹ ਰੈਸਕਿਊ ਆਪਰੇਸ਼ਨ ਚੱਲ ਰਿਹਾ, ਅਜੇ ਵੀ ਕਈ ਬੱਚੇ ਫਸੇ ਹੋਏ ਨੇ ਤੇ ਉਹਨਾਂ ਨੂੰ ਕੱਢਿਆ ਜਾ ਰਿਹਾ। ਕੈਮਰਾ ਪਰਸਨ ਰੋਹਿਤ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera, Gurdaspur. ਇਸ ਵਕਤ ਅਸੀਂ Gurdaspur ਜ਼ਿਲ੍ਹੇ ਦੇ ਪਿੰਡ ਦਬੂੜੀ 'ਚ ਮੌਜੂਦ ਹਾਂ। ਇੱਥੇ ਹੀ ਨਵੋਦਿਆ ਸਕੂਲ 'ਚ ਚਾਰ ਸੌ ਤੋਂ ਸਾਢੇ ਚਾਰ ਸੌ ਬੱਚੇ ਫਸੇ ਹੋਏ ਸਨ। ਹੁਣ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਬੱਚੇ ਵੀ ਨੇ, ਮਾਪੇ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ ਜੀ, ਆਪਣੀ ਬੇਟੀ ਨੂੰ ਤੁਸੀਂ ਲੈ ਕੇ ਆਏ ਹੋ?
ਮੇਰੀ ਭਾਂਜੀ ਹੈ ਜੀ।
ਤੁਹਾਡੀ ਭਾਂਜੀ ਨੂੰ ਤੁਸੀਂ ਲੈ ਕੇ ਆਏ ਹੋ।
ਹਾਂਜੀ।
ਤੇ ਕਦੋਂ ਦੇ ਫਸੇ ਹੋਏ ਸੀ?
ਇਹ ਬੱਚੇ ਰਾਤ ਦੇ ਫਸੇ ਆ।
ਰਾਤ ਦੇ ਫਸੇ, ਤੇ ਕੱਢਿਆ ਕਿਉਂ ਨਹੀਂ ਸੀ? ਕਿਉਂਕਿ ਕੱਲ ਦਾ ਤਾਂ ਕਹਿ ਦਿੱਤਾ ਗਿਆ ਸੀ ਕਿ ਹੁਣ ਸਕੂਲ ਬੰਦ ਕਰ ਦਿੱਤੇ ਗਏ ਸੀ, ਇਹ ਕਹਿ ਦਿੱਤਾ ਗਿਆ ਸੀ ਹੁਣ ਸਕੂਲ ਨਹੀਂ ਚੱਲਣਗੇ। ਕੀ ਕਿਹਾ ਗਿਆ ਸਕੂਲ ਪ੍ਰਸ਼ਾਸਨ ਵੱਲੋਂ ਤੇ ਕਦੋਂ ਤੁਹਾਨੂੰ ਮੈਸੇਜ ਆਇਆ ਕਿ ਹੁਣ ਬੱਚਿਆਂ ਨੂੰ ਲੈ ਜਾਓ?
ਮੈਂ ਤੇ ਇੱਥੇ ਤੱਕ ਕਿ ਆਊਟ ਪਾਸ ਆ, ਇਹ ਮੈਡਮ ਉੱਥੇ ਸਾਈਨ ਕਰਨ ਲਈ ਨਹੀਂ, ਮੈਂ ਪ੍ਰਿੰਸੀਪਲ ਨਾਲ ਗੱਲ ਕੀਤੀ, ਉਹ ਕਹਿੰਦਾ ਸਾਈਨ ਤੋਂ ਬਿਨਾਂ ਬੱਚੇ ਨਹੀਂ ਜਾਣ ਦੇਣੇ। ਮੈਂ ਜ਼ਬਰਦਸਤੀ ਲੈ ਗਿਆ ਬੱਚੇ ਟਰਾਲੀ ਵਿੱਚ ਬਹਾਲ ਕੇ, ਅੱਠ ਵਜੇ ਦਾ ਪਾਣੀ ਚੱਲ ਕੇ ਗਏ ਆਪਾਂ,
ਤੁਸੀਂ ਆਪ ਚੱਲ ਕੇ ਬੱਚੇ ਨੂੰ?
ਚੱਲ ਕੇ ਗਏ ਬੱਚਿਆਂ ਦੇ ਕੋਲ। ਫਿਰ ਅੱਗੇ ਇੱਕ ਪਿੰਡ ਆ, ਨਾਂ ਨਹੀਂ ਯਾਦ, ਉਹਨਾਂ ਨੇ ਦਬੂਰੀ ਦਬੂਰੀ ਉਹਨਾਂ ਨੇ ਸਾਨੂੰ ਟਰੈਕਟਰ ਦੀ ਤੇ ਟਰਾਲੀ ਦੀ ਸਹਾਇਤਾ ਦਿੱਤੀ। ਫਿਰ ਅਸੀਂ ਉਹਦੇ ਵਿੱਚ ਬੈਠ ਕੇ ਸਕੂਲ ਤੱਕ ਗਏ ਆ। ਅਸੀਂ ਤਿੰਨ ਕਿਲੋਮੀਟਰ ਪਾਣੀ ਚੱਲ ਕੇ ਗਏ ਆ। ਇੱਥੇ ਇੱਥੇ ਤੱਕ ਪਾਣੀ ਪੂਰੇ ਹੀ, ਇੱਥੇ ਤੱਕ ਪਾਣੀ, ਮੋਬਾਈਲ ਸਭ ਕੁਝ ਗਿੱਲਾ ਸਾਡਾ।
ਤੇ ਤੁਹਾਨੂੰ ਮੈਸੇਜ ਕਦੋਂ ਆਇਆ ਸੀ ਸਕੂਲ ਵੱਲੋਂ ਕਿ ਬੱਚਿਆਂ ਨੂੰ?
ਸੁਬਾਹ ਸੁਬਾਹ ਆਇਆ ਮੈਸੇਜ, ਜਦੋਂ ਪਾਣੀ ਚਾਰ ਪੰਜ ਫੁੱਟ ਭਰ ਗਿਆ ਇਹਨਾਂ ਦੇ, ਸੁਬਾਹ ਮੈਸੇਜ ਆਇਆ।
ਤੇ ਕੋਈ ਪ੍ਰਸ਼ਾਸਨ ਵਾਲਾ ਉੱਥੇ ਕੋਈ ਨਹੀਂ ਸੀ ਉਦੋਂ ਤੱਕ ਜਦੋਂ ਤੁਸੀਂ ਉੱਥੇ ਪਹੁੰਚੇ?
ਕੋਈ ਨਹੀਂ, ਕੋਈ ਨਹੀਂ ਉੱਥੇ ਹੁਣ ਨਹੀਂ, ਉਦੋਂ ਨਹੀਂ ਕੋਈ ਵੀ।
ਹੁਣ ਤਾਂ ਕਹਿ ਰਹੇ ਕਿ ਪ੍ਰਸ਼ਾਸਨ ਹੈ।
ਇਹ ਭਾਈ ਹੁਣੀ ਅਸੀਂ ਇਕੱਠੇ ਸੀ ਸਵੇਰ ਦੇ।
ਤੁਸੀਂ ਸਵੇਰ ਦੇ ਲੱਗੇ ਸੀ?
ਅਸੀਂ ਮੈਡਮ ਸਵੇਰ ਦੇ ਅੱਠ ਵਜੇ ਦੇ ਗਏ ਆ, ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ ਉੱਥੇ।
ਹੂੰ
ਸਗੋਂ ਪ੍ਰਿੰਸੀਪਲ ਬਸ ਕਹਿ ਰਹੇ ਆ ਵੀ ਬਸ ਐਨਡੀਆਰਐਫ ਟੀਮਾਂ ਆ ਰਹੀਆਂ, ਪਰ ਹੁਣ ਦੋ ਬੋਟਾਂ ਗਈਆਂ ਸਿਰਫ ਉੱਥੇ।
ਹੁਣ ਦੋ ਟੀਮਾਂ ਗਈਆਂ ਸਵੇਰ।
ਹੁਣ ਦੋ ਟੀਮਾਂ ਗਈਆਂ, ਦੋ ਬੋਟਾਂ ਗਈਆਂ ਹੁਣ, ਠੀਕ ਹੈ।
ਹਾਂ,
ਉੱਥੇ ਵੈਸੇ ਦੋ ਬੋਟਾਂ ਗਈਆਂ, ਪਰ ਉਹਨਾਂ ਦੇ ਬੱਚੇ ਕਿਤਨੇ, ਬੱਚੇ ਸਾਰੇ ਉੱਪਰ ਡੱਕੇ ਪਏ ਆ।
ਹੁਣ ਕਿੰਨੇ ਬੱਚੇ ਨੇ ਅੰਦਰ?
ਬੱਚੇ ਕਮ ਸੇ ਕਮ ਸਾਰੇ ਬੱਚੇ ਉੱਥੇ ਆ, ਹਜ਼ਾਰ ਬੱਚਾ ਕਮ ਸੇ ਕਮ ਉੱਥੇ ਹੀ ਆ।
ਤਾਂ ਕਾਫੀ ਬੱਚੇ ਉੱਥੇ ਨੇ। ਇਹ ਟਰੈਕਟਰ ਟਰਾਲੀ ਵੀ ਉਧਰਲੇ ਪਾਸੇ ਹੀ ਜਾ ਰਹੀ ਹੈ। ਬੱਚਿਆਂ ਨੂੰ ਲੈਣ ਜਾ ਰਹੇ ਹੋ ਤੁਸੀਂ ਵੀ? ਤੁਹਾਡੇ ਆਪਣੇ ਬੱਚੇ ਨੇ ਕਿ ਤੁਹਾਨੂੰ ਪਤਾ ਲੱਗਾ ਕਿ ਇੱਧਰ ਬੱਚੇ ਫਸੇ?
ਪਤਾ ਲੱਗਾ ਜੀ ਸਾਨੂੰ।
ਪਤਾ ਲੱਗਾ ਜੀ, ਪਤਾ ਲੱਗਾ ਸਾਨੂੰ।
ਉਹਦੇ ਤੇ ਬੱਚੇ ਵੀ ਨੇ, ਮੈਨੂੰ ਲੱਗਦਾ ਉਹਨਾਂ ਨਾਲ ਗੱਲਬਾਤ ਅਸੀਂ ਕਰਦੇ ਹਾਂ। ਤੁਸੀਂ ਬੇਟਾ ਅੰਦਰੋਂ ਇੰਨੇ ਇੰਨੇ ਤੁਸੀਂ ਭਿੱਜੇ ਹੋਏ ਹੋ ਪਾਣੀ 'ਚੋਂ, ਇੰਨਾ ਪਾਣੀ ਸੀ ਸਕੂਲ ਦੇ ਅੰਦਰ?
ਜੀ ਹਾਂ, ਬਾਹਰ ਪਿੰਡ ਦੇ ਵਿੱਚ ਵੀ ਜਦੋਂ ਆਪਾਂ ਤੁਰ ਕੇ ਆਏ ਹਾਂ, ਚੱਲ ਕੇ ਆਏ ਹਾਂ, ਤੇ ਉਸ ਜਗ੍ਹਾ 'ਤੇ ਵੀ ਪਾਣੀ ਹੈਗਾ ਸੀ। ਤੇ ਮਤਲਬ ਸਕੂਲ ਦੇ ਵਿੱਚ ਚਲੋ ਕਿਉਂਕਿ ਥੋੜ੍ਹਾ ਡਾਊਨ ਏਰੀਆ, ਉੱਚਾ ਥੋੜ੍ਹਾ ਏਰੀਆ ਸੀ, ਉੱਥੇ ਥੋੜ੍ਹਾ ਹੈ ਨਹੀਂ ਸੀ ਇੰਨਾ, ਬਟ ਉੱਥੇ ਵੀ ਠੀਕ ਕਾਫੀ ਇੰਨਾ ਇੰਨਾ ਪਾਣੀ ਤਾਂ ਉੱਥੇ ਤੱਕ ਵੀ ਸੀ, ਯਾਨੀ ਕਿ ਸਾਡੀ ਹਿਪਸ ਤੱਕ ਤੇ ਉੱਥੇ ਵੀ ਪਾਣੀ ਆਉਣ ਦਿਆ ਸੀ।
ਮੈਂ ਦੇਖ ਪਾ ਰਹੀ ਤੁਹਾਡੀ ਟੀ-ਸ਼ਰਟ ਇੰਨੀ ਭਿੱਜੀ ਪਈ ਹੈ ਪੂਰੀ, ਵੇਖੋ ਇੰਨੀ ਇੱਧਰ ਤੇ ਤੁਹਾਡੇ ਦੋਨਾਂ ਦੇ ਕੱਪੜੇ ਸੱਪ ਬਹੁਤ ਆ ਗਏ ਹੋ।
ਜੀ ਹਾਂ, ਉੱਥੇ ਸਨੇਕਸ ਵਗੈਰਾ ਬਹੁਤ ਜ਼ਿਆਦਾ ਸੀ। ਹਾਂ, ਦੇ ਸਕੂਲ ਦੇ ਅੰਦਰ ਵੀ ਸੀ, ਹੋਸਟਲਸ ਦੇ ਅੰਦਰ ਸਨੇਕ ਸੀ, ਤੇ ਬਹੁਤ ਮੁਸ਼ਕਿਲ ਸੀ ਉੱਥੇ ਕੰਮ।
ਤੇ ਤੁਹਾਡੇ ਪੇਰੈਂਟਸ ਕਿੱਥੇ ਨੇ?
ਪੇਰੈਂਟਸ ਚਾਚੂ ਮੇਰੇ ਉੱਧਰ ਹੈ ਤੇ ਪਾਪਾ ਮੇਰੇ ਖੁਦ ਮੈਨੂੰ ਲੈਣ ਆਏ ਉੱਥੋਂ ਤੱਕ
ਤੇ ਪ੍ਰਸ਼ਾਸਨ ਦਾ ਉੱਥੇ, ਐਡਮਿਨਿਸਟ੍ਰੇਸ਼ਨ ਦਾ ਕੋਈ ਸੀ ਉੱਥੇ?
ਨਹੀਂ, ਉੱਥੋਂ ਉਦੋਂ ਕੋਈ ਨਹੀਂ ਸੀ।
ਉਦੋਂ। ਬਟ ਉਹ ਅਸੀਂ ਸਵੇਰ ਦੇ ਮਤਲਬ ਉਹਨਾਂ ਨੇ ਕਿਹਾ ਸੀ ਕਿ ਬਾਰਾਂ ਓ ਕਲੋਕ ਤੱਕ ਐਨ ਡੀ ਆਰ ਐਫ ਵਗੈਰਾ ਵਾਲੇ ਆ ਜਾਣਗੇ, ਗਿਆਰਾਂ ਓ ਕਲੋਕ ਤੱਕ, ਬਟ ਸਾਡੇ ਟੀਚਰਸ ਵਗੈਰਾ ਸਾਰੇ, ਐਚ ਐਮਸ ਵਗੈਰਾ ਸਾਡੇ ਨਾਲ ਸੀ ਸਾਰੇ, ਉਹਨਾਂ ਦੀ ਫੈਮਿਲੀਜ਼ ਵਗੈਰਾ ਸਾਰੇ ਨਾਲ ਸੀ, ਪੂਰਾ ਐਚ ਐਮਸ ਨੇ ਸਪੋਰਟ ਕੀਤਾ।
ਕਿੰਨੇ ਵਜੇ ਕਿੰਨੇ ਵਜੇ ਦੀ ਗੱਲ ਹੈ?
ਬਟ ਉੱਥੇ ਪ੍ਰਸ਼ਾਸਨ ਉਸ ਟਾਈਮ 'ਤੇ ਜੇ ਮੈਂ ਕਹਾਂ ਤਾਂ ਉਸ ਟਾਈਮ 'ਤੇ ਕੁਛ ਹੈ ਨਹੀਂ, ਬਟ ਹਾਂ ਹੈਲਪ ਲਈ ਉਹਨਾਂ ਨੇ S D M S D M sir ਨੂੰ ਵੀ ਕਾਲ ਕੀਤੀ ਸੀ ਤੇ ਐਸ ਡੀ ਐਮ ਤੋਂ ਵੀ ਗਈ, ਅੱਗੇ ਹੋਰ ਵੀ ਕਾਲਸ ਵਗੈਰਾ ਲੱਗੀਆਂ। ਤੇ ਮੈਨੂੰ ਲੱਗਦਾ ਸੀ ਕਿਉਂਕਿ ਹੋਰ ਵੀ ਉੱਥੇ ਸਾਰਾ ਪਿੰਡ ਵਗੈਰਾ ਸਾਰਾ ਏਰੀਆ ਉੱਥੇ ਕਵਰ ਕਰਨਾ ਸੀ ਉਹਨਾਂ ਨੇ, ਐਨ ਡੀ ਆਰ ਐਫ ਨੇ, ਤੇ ਫਿਰ ਉਹਨਾਂ ਨੇ ਸਪੈਸ਼ਲੀ ਬੱਚਿਆਂ ਲਈ ਵੀ ਹੁਣ ਇਸ ਲਈ ਡਾਇਰੈਕਟ ਉਹ ਬੱਚਿਆਂ ਨੂੰ ਲੈਣ ਵੀ ਗਏ ਸੀ, ਬੋਟਸ ਗਈਆਂ ਵਾ। ਬਟ ਸਾਡਾ ਇਹ ਸੀ ਕਿ ਥੋੜ੍ਹਾ ਮੁਸ਼ਕਿਲ ਕੰਮ ਜ਼ਿਆਦਾ ਹੋ ਗਿਆ ਸੀ ਬਾਰਿਸ਼ ਕਰਕੇ। ਬਾਕੀ ਇਹ ਸੀ ਕਿ ਸਾਡੇ ਟੀਚਰਸ ਵਗੈਰਾ ਜਿਹੜੇ ਸਰਸ ਵਗੈਰਾ ਸੀ, ਉਹਨਾਂ ਨੇ ਸਾਡਾ ਸਪੋਰਟ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਕਿ ਬੇਟਾ ਡਰਨ ਦੀ ਕੋਈ ਗੱਲ ਨਹੀਂ ਹੈ, ਉਹ ਸਾਡੇ ਨਾਲ ਰਹੇ ਸੀ।
ਪਰ ਡਰ ਤਾਂ ਗਏ ਹੋਵੋਗੇ, ਤੁਸੀਂ ਕਹਿ ਰਹੇ ਸੱਪ ਸੀ, ਇੰਨਾ ਨਾ ਪਾਣੀ ਸੀ। ਤੁਸੀਂ ਤੁਹਾਡੇ ਤੋਂ ਹੋਰ ਛੋਟੇ ਬੱਚੇ ਵੀ ਹੋਣਗੇ ਜਿਨ੍ਹਾਂ ਦੀ ਏਜ ਘੱਟ ਹੋਏਗੀ।
ਸਿਕਸਥ ਕਲਾਸ ਸਿਕਸਥ ਕਲਾਸ ਅਸੀਂ ਤਾਂ ਚਲੋ ਟੈਂਥ ਵਗੈਰਾ ਜਾਂ ਨਾਈਨਥ ਵਗੈਰਾ ਦੇ ਬੱਚੇ ਹੈਗੇ ਆ, ਅਤੇ ਉੱਥੇ ਸਿਕਸਥ ਕਲਾਸ ਦੇ ਵੀ ਬੱਚੇ ਹੈਗੇ ਸੀ, ਬਟ
ਮੈਂ ਨਹੀਂ।
ਪੈਨਿਕ ਦਾ ਮਾਹੌਲ ਤਾਂ ਹੋ ਜਾਂਦਾ।
ਪੈਨਿਕ ਦਾ ਮਾਹੌਲ ਤਾਂ ਹੋਏਗਾ, ਬਟ ਠੀਕ ਸੀ। ਥੋੜ੍ਹਾ ਪਾਣੀ ਤੋਂ ਬਚਾਅ ਕਰਨਾ ਪੈਣਾ ਸੀ। ਬਾਕੀ ਟੀਚਰਸ ਵਗੈਰਾ ਤਾਂ ਸਾਡੀ ਸਪੋਰਟ ਕਰਦੇ ਪਏ ਸੀ, ਅਤੇ ਉਹ ਤਾਂ ਤੁਹਾਨੂੰ ਪਤਾ ਕਰਨੀ ਪੈਣੀ ਉਹਨਾਂ ਨੂੰ, ਕਿਉਂਕਿ ਗਵਰਮੈਂਟ ਟੀਚਰਸ ਵਗੈਰਾ ਉਹਨਾਂ ਨੂੰ ਵੀ ਆਪਣੀ ਜੋਬਸ ਵਗੈਰਾ 'ਤੇ ਵੀ ਗੱਲ ਆਉਂਦੀ ਹੈ, ਜੋਬ ਸਿਕਿਉਰਿਟੀ ਦੀ ਵੀ ਗੱਲ ਹੈ, ਅਤੇ ਉਹਨਾਂ ਨੇ ਸਾਡਾ ਬੱਚਿਆਂ ਦਾ ਵੀ ਧਿਆਨ ਰੱਖਣਾ, ਕਿਉਂਕਿ ਇੰਨੇ ਸਾਲ ਅਕਸਰ ਅਸੀਂ ਇੰਨੇ ਰਹੇ ਵੀ ਹੈਗੇ ਹਾਂ ਉੱਥੇ ਉਹਨਾਂ ਨਾਲ।
ਹੂੰ ਕਦੀ ਇਹੋ ਜਿਹੀ ਸਿਚੁਏਸ਼ਨ ਤੁਸੀਂ ਕਦੀ ਸਕੂਲ 'ਚ ਫੇਸ ਕੀਤੀ?
ਅਸੀਂ ਇਹੋ ਜਿਹੀ ਸਿਚੁਏਸ਼ਨ ਕਦੀ ਸਕੂਲ 'ਚ ਫੇਸ ਨਹੀਂ ਕੀਤੀ।
ਹੂੰ ਤੇ ਬਿਲਕੁਲ ਕਦੋਂ ਮੈਸੇਜ ਲਗਾਇਆ ਗਿਆ? ਕਿਉਂਕਿ ਪੰਜਾਬ ਦੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਹੈ ਤੇ ਤੁਹਾਨੂੰ ਵੀ ਛੁੱਟੀ ਸੀ ਅੱਜ, ਤੇ ਤੁਹਾਨੂੰ ਸਕੂਲ ਵੱਲੋਂ ਐਸਾ ਕੁਝ ਅਲਰਟ ਸੀ ਕਿ ਪਾਣੀ ਭਰ ਸਕਦਾ?
ਉਹ ਰਾਤ ਨੂੰ ਅਲਰਸ਼ਨ ਥੋੜ੍ਹੀ ਉਹਨਾਂ ਨੇ ਕੀ ਕੀਤਾ, ਜਿਹੜੇ ਥ- ਨੀਚੇ ਵਾਲੀ ਡੋਮਸ ਵਾਲੇ ਬੱਚੇ ਸੀ ਉਹਨਾਂ ਨੂੰ ਉੱਪਰ ਸ਼ਿਫਟ ਕਰਤੇ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇੱਕ ਜਾਂ ਡੇਢ ਵਜੇ ਤੱਕ ਪੁਲ ਖੋਲ੍ਹ ਦਿੱਤੇ ਜਾਣਗੇ। ਜੇ ਉਦੋਂ ਸਰ ਨੂੰ ਪਤਾ ਹੁੰਦਾ ਕਿ ਇਹ ਗੱਲ ਹੋਏਗੀ, ਉੱਥੇ ਪਾਣੀ ਆਏਗਾ, ਓਬਵੀਅਸਲੀ ਉਹਨਾਂ ਨੇ ਭੇਜਣਾ ਸੀ। ਬਟ ਉਹ ਹੁਣ ਸਾਨੂੰ ਅੱਗੇ ਇਹ ਨਹੀਂ ਪਤਾ ਉਹਨਾਂ ਨੇ ਭੇਜੇ ਕਿਉਂ ਨਹੀਂ ਭੇਜੇ, ਉਹਨਾਂ ਨੂੰ ਪਤਾ ਜਾਂ ਨਹੀਂ ਪਤਾ। ਬਟ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜੇ ਉਹਨਾਂ ਨੂੰ ਸ਼ਾਇਦ ਪਹਿਲੇ ਥੋੜ੍ਹੀ ਅਲਰਸ਼ਨ ਮਿਲ ਜਾਂਦੀ ਤੇ ਉਹ ਸ਼ਾਇਦ ਭੇਜ ਸਕਦੇ ਸੀ।
ਤਾਂ ਬਿਲਕੁਲ, ਤੁਸੀਂ ਕੁਝ ਕਹਿਣਾ ਚਾਹੋਗੇ ਅੰਦਰ?
ਬਟ।
ਤੁਸੀਂ ਥੋੜੇ ਜਿਹੇ ਡਰੇ ਹੋਏ ਅਜੇ ਵੀ ਲੱਗ ਰਹੇ ਹੋ ਕਿ ਬੜੀ ਮੁਸ਼ਕਲ ਨਾਲ ਤੁਸੀਂ ਨਿਕਲੇ ਹੋ।
ਹਾਂਜੀ, ਨਿਕਲੇ ਤੇ ਮੁਸ਼ਕਿਲ ਨਾਲ ਆ। ਆਪਾਂ ਤੁਰ ਕੇ ਸਾਨੂੰ ਲੈਣ ਆਏ ਦੇ ਸੀ ਪੇਰੈਂਟਸ ਅਤੇ ਆਪਾਂ ਉੱਧਰੋਂ ਤੁਰ ਕੇ ਫਿਰ ਆਏ। ਰਾਹ 'ਚ ਫਿਰ ਟਰੈਕਟਰ 'ਤੇ ਬਹਿ ਕੇ ਆਏ ਅਤੇ ਪਰ ਸਾਡਾ ਟੀਚਰਾਂ ਨੇ ਬੜਾ ਸਾਥ ਦਿੱਤਾ। ਪਹਿਲਾਂ ਤਾਂ ਉਹ ਸਾਨੂੰ ਛੱਡਣ ਨਹੀਂ ਡੇ ਸੀ, ਉਹ ਕਹਿੰਦੇ ਬੋਟਸ ਆਊਗੀ, ਆਪਾਂ ਖੁਦ ਛੱਡ ਕੇ ਆਵਾਂਗੇ।
ਬੋਰਡਿੰਗ ਸਕੂਲ ਹੈ ਤੁਹਾਡਾ ਤੇ ਤੁਸੀਂ ਇੱਥੋਂ ਦੇ Gurdaspur ਜ਼ਿਲ੍ਹੇ ਦੇ ਹੀ ਹੋ ਸਾਰੇ?
ਮੈਂ Gurdaspur ਜ਼ਿਲ੍ਹਾ ਕਾਦੀਆਂ ਦੇ ਆਪਾਂ ਦੋਨੋਂ ਦੋਨੋਂ ਕਾਦੀਆਂ ਦੇ।
ਹਾਂਜੀ, ਕਾਦੀਆਂ ਦੇ ਆ, ਕਾਦੀਆਂ ਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬੱਚਿਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਮਾਪੇ ਬੜੇ ਪਰੇਸ਼ਾਨ ਹੋ ਗਏ ਸੀ, ਕਹਿ ਰਹੇ ਸੀ ਕਿ ਆਪ ਅਸੀਂ ਕਿੰਨੇ ਫੁੱਟ ਪਾਣੀ ਚੋਂ ਗੁਜ਼ਰ ਕੇ ਜਾਂਦੇ ਆ, ਬੱਚਿਆਂ ਨੂੰ ਲੈ ਕੇ ਅਸੀਂ ਅ, ਬੱਚਿਆਂ ਨੂੰ ਬੜੀ ਮੁਸ਼ਕਲ ਨਾਲ ਲੈ ਕੇ ਆਏ ਆ ਤੇ ਲਗਾਤਾਰ ਜੋ ਹੈ ਉਹ ਰੈਸਕਿਊ ਆਪਰੇਸ਼ਨ ਚੱਲ ਰਿਹਾ। ਅਜੇ ਵੀ ਕਈ ਬੱਚੇ ਫਸੇ ਹੋਏ ਨੇ ਤੇ ਉਹਨਾਂ ਨੂੰ ਕੱਢਿਆ ਜਾ ਰਿਹਾ। ਕੈਮਰਾ ਪਰਸਨ ਰੋਹਿਤ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera, Gurdaspur.